ਅ ਮੈਂ ਤਾਂ ਹਮੇਸ਼ਾ ਹੀ ਭੱਗਾ ਵਾਲਾ ਸਮਝਦਾ ਕਿ ਜਦੋਂ ਵੀ ਵਾਟਸਐਪ ਆਉਂਦੇ ਆ ਔਰ ਦੁਨੀਆ 'ਚ ਜੇ ਕੋਈ ਸਭ ਤੋਂ ਸਕੂਨ ਦੇਣ ਵਾਲੀ ਥਾਂ ਮੈਨੂੰ ਲੱਗਦੀ ਆ ਜਿੱਥੇ ਆ ਕੇ ਦੇਖਣ ਨੂੰ ਅ ਮਿਲ ਬੜੀ ਸ਼ਾਂਤੀ ਮਿਲਦੀ ਆ ਉਹ ਸੱਚਖੰਡ ਹਰਿਵੀਰ ਸਾਹਿਬ ਸਤਖੰਡ ਸ੍ਰੀ ਗੁਰੂ ਸਾਹਿਬ ਦਾ ਸੋ ਅ ਨਵੇਂ ਸਾਲ ਦਾ ਮੌਕਾ ਹੈ ਨਵਾਂ ਸਾਲ ਚੜ੍ਹਿਆ ਤਾਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਅ ਬੜਾ ਆਨੰਦਦਾਇਕ ਸਭ ਨੇ ਚੜ੍ਹਦੀਆਂ ਕਲਾ ਚ ਰੱਖਣ ਇਹ ਹੀ ਮੈਂ ਦੁਆ ਕਰਨ ਸਭ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਲਈ ਅੱਜ ਫਿਰ ਪਰਵਾਰ ਦੇ ਨਾਲ ਆਏ ਆਂ ਔਰ ਬੜਾ ਚੰਗਾ ਲੱਗ ਰਿਹਾ ਸਾਰਿਆਂ ਨੂੰ ਮੇਨੂੰ ਸਾਲ ਦੀ ਬਹੁਤ ਬਹੁਤ ਵਧਾਈ ਅ ਪਿਛਲੇ ਸਾਲ ਦੀ ਗੱਲ ਕਰਦੇ 2025 ਦੇ ਵਿੱਚ ਜਿਹੜੇ ਕਿ ਕੀਰੇ ਨੇ ਪੰਜਾਬੀ ਪੋਲੀਵੁੱਡ ਦੇ ਪੰਜਾਬੀ ਗਏ ਉਹ ਕਾਫੀ ਜਿਹੜੇ ਵਿੱਚੋਂ ਦੇ ਜਲੇ ਗਏ ਸੋ ਉਹਨਾਂ ਲਈ ਚਰਨਾਂਜਲੀ ਔਰ ਨਵੇਂ ਸਾਲ ਦੇ ਵਿੱਚ ਕੋਈ ਚੰਗੇ ਅਰਦਾਸ ਕਰ ਜੀ ਹੀ ਅਰਦਾਸ ਕਰਦੇ ਆਂ ਕਿ 2026 ਸਭ ਲਈ ਖੁਸ਼ੀਆਂ ਲੈ ਕੇ ਆਵੇ ਹਰ ਘਰ ਦੇ ਵਿੱਚ ਖੇੜੇ ਰਹਿਣ ਆਪੇ 2025 ਦੇ ਵਿੱਚ ਬੜੇ ਅਨਮੁੱਲੇ ਹੀਰੇ ਪੰਜਾਬੀ ਮਾਂਬੁੱਲੀ ਦੇ ਸਾਥੋਂ ਵਿਛੜੇ ਨੇ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਚਨ ਨਿਵਾਸ ਦੇਵੇ ਔਰ 2026 ਸਾਰਿਆਂ ਲਈ ਖੁਸ਼ੀਆਂ ਭਰਿਆ ਖੇੜਿਆਂ ਭਰਿਆ ਹੋਵੇ ਇਹ ਮੈਂ ਅਰਦਾਸ ਕਰਦਾ ਨਰਨ ਸਿੰਘ ਕੋਲ ਨਵਾਂ ਪ੍ਰੋਜੈਕਟ ਲੈ ਕੇ ਆਇਆ ਹਾਂ ਪ੍ਰੋਜੈਕਟ ਮੈਂ ਅਸੀਂ ਇੱਕ ਧਾਰਮਿਕ ਕੋਲਮ ਕੀਤੀ ਸੀ ਸਿੱਖੀ ਸੋ ਬਾਕੀ ਇੱਕ ਮੂਵੀ ਕਰ ਰਹੇ ਹਾਂ ਔਰ ਬਾਕੀ ਸੌਂਗਸ ਵਗੈਰਾ ਚੱਲਦੇ ਰਹਿੰਦੇ ਆ ਪੁਲਿਸ ਨੂੰ ਮਿਲਦਾ ਹੈ ਅੰਦਰ ਜਿਹੜਾ ਤੁਹਾਡਾ ਭਾਰੀ ਸੰਵਾਸੀ ਕਾਫੀ ਚਰਚਾ ਕਰ ਰਿਹਾ ਉਸ ਸਮੇਂ ਦੇ ਵਿੱਚ ਆਇਆ ਸੀ ਬਹੁਤ ਸਾਰਾ ਸੋ ਉਸ ਤਰ੍ਹਾਂ ਕੋਈ ਨਵਾਂ ਪ੍ਰੋਜੈਕਟ ਹੈ ਹਾਂਜੀ ਹੁਣੇ ਸਿੱਖੀ ਅਸੀਂ ਐਲਬਮ ਰੀਲੀਜ਼ ਕੀਤੀ ਆ ਉਹਦੇ ਵਿੱਚ 6 ਸੌਂਗ ਹੈਗੇ ਆ ਔਰ ਅਲੱਗ-ਅਲੱਗ ਉਹਦੇ ਵਿੱਚ ਬਾਬਾ ਜੀਤ ਸਿੰਘ ਜੀ ਦਾ ਅਸੀਂ ਇੱਕ ਗਾਣਾ ਕੀਤਾ ਕਿਉਂਕਿ ਬਾਬਾ ਦੀਪ ਸਿੰਘ ਜੀ ਦੇ ਮਲੜਾ ਬਹੁਤ ਕੱਟ ਧਾਰਮਿਕ ਸ਼ਾਇਰ ਜਿਹੜੇ ਰਿਕਾਰਡ ਹੋਏ ਆ ਔਰ ਇਹ ਜਿਤੋ ਲਗਾ ਛੋਟੇ ਸਾਹਿਬ ਜਦਾਂ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਮਾਂ ਬਾਬਾ ਨਾਲਕ ਜੀ ਦੀ ਬਾਣੀ ਦੇ ਬਾਰੇ ਇੱਕ ਸੁਣ ਬੜਾ ਬੜਾ ਗਾਣਾ ਮੈਨੂੰ ਪਸੰਦ ਆ ਤੂੰ ਹੀ ਹੈ ਸੋ ਉਹਦੇ ਚ ਅਲੱਗ-ਅਲੱਗ ਐਸੀ ਤਰ੍ਹਾਂ ਦੇ ਅਸੀਂ ਕੀਤੇ ਹੈਗੇ ਆ ਸਾਰੇ ਸੌਂਗ ਤੋ ਸਾਰਿਆਂ ਨੂੰ ਬੜੇ ਚੰਗੇ ਲੱਗ ਰਹੇ ਆ ਔਰ ਬਾਕੀ ਨੂੰ ਮੈਂ ਬੇਨਤੀ ਕਰਨਾ ਜ਼ਰੂਰ ਸੁਣੋ ਸਿੱਖੀ ਐਲਬਮ ਸਰਚ ਕਰਕੇ ਤੁਸੀਂ ਸੁਣ ਸਕਦੇ ਆ ਅਦਰਭਾ ਜੀ ਪਹਿਲੇ ਸਮੇਂ ਨਾਲੋਂ ਹੁਣ ਸਮਾਂ ਦੇਖੀ ਤਾਂ ਹੁਣ ਕਾਫੀ ਕੁਝ ਜਿਹੜੀ ਸਾਹਿਤਿਕ ਕਾਇਕੀ ਸੁਣਨ ਨੂੰ ਮਿਲ ਰਹੀ ਹੈ ਕਿਉਂਕਿ ਪਹਿਲਾਂ ਜਿਆਦਾ ਜਿਵੇਂ ਹਥਿਆਰਾਂ ਨੂੰ ਪ੍ਰਮੋਟ ਲੱਗੂਗਾ ਕਰਦੇ ਪ੍ਰਮੋਟ ਕਰਦੇ ਨਹੀਂ ਪਰ ਜਿਹੜਾ ਹੁਣ ਆ ਹੁਣ ਸਾਹਿਤਿਕ ਕਾਇਕੀ ਜਿਹੜੀ ਪ੍ਰਮੋਟ ਆ ਆ ਹਾਂਜੀ ਵਿਚ ਵਾਲਾ ਦੌਰ ਮੈਂ ਮੈਨੂੰ ਵੀ ਇਹ ਪਾਸਟਲੀ ਮੈਂ ਮਹਿਸੂਸ ਕਰਦਾ ਕਿ ਵਿੱਚ ਥੋੜਾ ਜਿਆਦਾ ਜਿਆਦਾ ਜਿਹੜਾ ਗੁੰਡਾਗਰਦੀ ਜਾਂ ਹੋਰ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ ਇਦਾਂ ਦੇ ਗਾਣੇ ਜ਼ਿਆਦਾ ਆਏ ਆ ਸੋ ਹੁਣ ਫੇਰ ਅਸੀਂ ਜਿਹੜੇ ਜਿਹੜੇ ਸ਼ਬਦਾਬਲੀ ਦੀ ਜੇ ਅਸੀਂ ਗੱਲ ਕਰਦੇ ਆ ਤੇ ਹੁਣ ਬੜੀ ਕਲਚਰਲ ਜਿਹੜੇ ਸਾਡੇ ਪਿੰਡੂ ਦੇਸੀ ਸ਼ਬਦ ਹੈਗੇ ਆ ਉਹ ਦੁਬਾਰਾ ਗੀਤਾਂ ਦੇ ਵਿੱਚ ਆਉਣੇ ਸ਼ੁਰੂ ਹੋਏ ਆ ਔਰ ਇੱਕ ਚੰਗਾ ਸ਼ਗਨਾ ਔਰ ਜਿਹੜੇ ਸਾਡੇ ਹੁਣ ਅਸੀਂ ਪ੍ਰੋਗਰਾਮਾਂ ਤੇ ਜਾਂਦੇ ਆ ਮੈਂ ਜਿਹੜੇ ਸਾਡੇ ਯੰਗਸਟਰ ਹੈਗੇ ਆ ਛੋਟੇ ਛੋਟੇ ਬੱਚੇ ਹੈਗੇ ਆ ਨਵੀਂ ਪਨੀਰੀ ਸੋ ਉਹਨਾਂ ਨੂੰ ਮੈਂ ਬੜੀਆਂ ਸੋਹਣੀਆਂ ਸੋਹਣੀਆਂ ਪੱਗਾਂ ਬੰਨੀਆਂ ਦੇਖਦਾ ਔਰ ਅੱਜਕੱਲ ਸ਼ੌਕ ਆ ਬੱਚਿਆਂ ਨੂੰ ਬੜਾ ਪਗੜੀ ਦਾ ਸੋ ਇਹ ਵੀ ਇੱਕ ਛੋਟ ਸ਼ਗਨ ਆ ਸੋ ਬੜਾ ਚੰਗਾ ਲੱਗਦਾ ਮਨ ਲੋਕ ਆਪਣੇ ਵਿਰਸੇ ਦੇ ਨਾਲ ਆਪਣੇ ਧਰਮ ਦੇ ਨਾਲ ਕਿਉਂਕਿ ਹਮੇਸ਼ਾ ਸਾਨੂੰ ਜੁੜ ਕੇ ਰਹਿਣਾ ਚਾਹੀਦਾ ਕਹਿੰਦੇ ਜਿਹੜੀ ਆਪਣਾ ਵਿਰਸੇ ਨੂੰ ਭੁੱਲਦੀ ਆ ਉਹ ਫਿਰ ਬਹੁਤ ਹੀ ਲੰਮੀ ਆ ਭਲਾਉ ਦੀ ਉਮਰ ਨਹੀਂ ਹੁੰਦੀ ਸੋ ਇਸ ਕਰਕੇ ਆਪਣੇ ਵਿਰਸੇ ਦੇ ਨਾਲ ਜੁੜਨਾ ਪੰਜਾਬੀ ਮਾਂ ਬੋਲੀ ਦੇ ਨਾਲ ਜੁੜਨਾ ਆਪਣੇ ਧਰਮ ਦੇ ਨਾਲ ਜੁੜਨਾ ਸੋ ਇਸ ਆਪਣੇ ਬੱਚਿਆਂ ਨੂੰ ਇਹਨਾਂ ਦੇ ਨਾਲ ਜੋੜ ਕੇ ਰੱਖਣਾ ਇਹ ਸਾਡਾ ਇੱਕ ਲਾਜ਼ਮੀ ਫਰਜ਼ ਬਣਦਾ ਹੈ ਹਾਂਜੀ ਨਵੀਂ ਜਿਹੜੀ ਤੁਹਾਡੀ ਐਗਰਮ ਆ ਗਈ ਕੋਈ ਉਹ ਦੋ ਸ਼ਾਹ ਅਸੀਂ ਹੁਣੇ ਸਿੱਖੀ ਜਿਹੜੀ ਮੈਂ ਗੱਲ ਕੀਤੀ ਆ ਉਹਦੇ ਉਹ ਛੋਟੇ ਸਾਹਿਬਜ਼ਾਦਿਆਂ ਦਾ ਹੁਣ ਹੁਣ ਸ਼ਹੀਦ ਦੀ ਲਹਾੜਾ ਮੈਨੂੰ ਮਿਲ ਕੇ ਗਿਆ ਉਹ ਉਹ ਨੂੰ ਬੜਾ ਪਸੰਦ ਆ ਉਹਦੇ ਵਿੱਚ ਔਰ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਬੱਚਿਆਂ ਨੂੰ ਜੋੜ ਕੇ ਰੱਖਣਾ ਚਾਹੀਦਾ ਆਪਣੇ ਇਤਿਹਾਸ ਨੂੰ ਜਦੋਂ ਅਸੀਂ ਲੈ ਕੇ ਜਾਂਦੇ ਆ ਆ ਜਿਵੇਂ ਆਪਣੇ ਜਿਹੜੇ ਵੀ ਸਾਡੇ ਇਤਿਹਾਸਕ ਸਥਾਨ ਹੈਗੇ ਆ ਤਾਂ ਬੱਚਿਆਂ ਨੂੰ ਪਤਾ ਲੱਗਦਾ ਕਿ ਇੱਥੇ ਕੀ ਵਾਪਰਿਆ ਸੀਗਾ ਔਰ ਉਹ ਸਾਨੂੰ ਕੁਐਸਚਨ ਕਰਦੇ ਆ ਅਸੀਂ ਦੱਸਦੇ ਆ ਮੇਰੇ ਖਿਆਲ ਉਹਦੇ ਨਾਲ ਜਿਆਦਾ ਸਾਡੀ ਜਿਹੜੇ ਨਵੀਂ ਜਨਰੇਸ਼ਨ ਆ ਉਹ ਅਟੈਚ ਕੀ ਡੀਐਸ ਉਹਦੇ ਵਿੱਚ ਇੱਕ ਛੋਟੇ ਸਾਹਿਬ ਦਾਦਿਆਂ ਦਾ ਅਸੀਂ ਸਾਲ ਜਿਹੜਾ ਦਾਇਆ ਸੀਗਾ ਉਦੋਂ ਨਾਲ ਬੋਲ ਲੈਣਾ ਤੁਹਾਨੂੰ ਦੱਸਣਾ ਕਿ ਮੈਂ ਮਹਿਸੂਸ ਚੈੱਕ ਕਰਨਾ ਚਾਹੁੰਨਾ ਕੱਕ ਕੇ ਹੋਂ ਕਾ ਭਰਨਾ ਚਾਉਨਾ ਕਿਮਤ ਸੀਹੇ ਦਿੱਤੇ ਨਿੱਕਿਆ ਨਿੱਕਿਆ ਬਾਲਾਂ ਨੂੰ ਮਾਂ ਮੈਨੂੰ ਸਰਹੰਦ ਦਿਖਾ ਲਿਆ ਤੇ ਉਹ ਖੂਨੀ ਕੰਦ ਦਿਖਾ ਲਿਆ ਜੀ ਦੇ ਅੰਦਰ ਚਣਿਆ ਸੀ ਗੋਬਿੰਦ ਦੇ ਲਾਲਾਂ ਨੂੰ ਕਿ ਨੇ ਤਸਹੀਹ ਦਿੱਤੇ ਨਿੱਕਿਆਂ ਨਿੱਕਿਆਂ ਬਾਲਾਂ ਨੂੰ